ਸਤਿ ਸ਼੍ਰੀ ਅਕਾਲ ਜੀ, Fateh collection Blz ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਆ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਰਹਿਣ ਵਾਲੇ ਨੇ ਆਪਣੇ ਦੁਬਾਰਾ ਤੋਂ ਕੱਟ ਪੀਸ। ਸਭ ਤੋਂ ਪਹਿਲਾਂ ਤਾਂ ਜੀ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਸੋਹਣੇ ਸੋਹਣੇ ਪੀਸ ਲੈਣ ਲਈ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਆਪਣਾ ਜਿਹੜਾ ਪੇਜ ਹੈ ਜੀ Fateh collection ਦੋ ਹਜ਼ਾਰ ਤੇਈ ਦੇ ਨਾਮ ਤੇ, ਪਲੀਜ਼ ਇਹਨੂੰ ਵੀ ਫੋਲੋ ਕਰੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਜੀ ਕਾਟਨ ਦੇ ਪੀਸ ਨੇ ਸਾਰੇ। ਆਪਣੇ ਜਿਹੜੇ ਪੀਸ ਕੱਟ ਪੀਸ ਰਹਿਣ ਵਾਲੇ ਨੇ, ਸਾਰੇ ਕਾਟਨ ਦੇ ਰਹਿਣਗੇ ਜੀ। ਡਿਜ਼ਾਈਨ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਸਟੱਫ ਦੇਖੋ ਜੀ, ਪਿਓਰ ਕਾਟਨ, ਪਿੰਕ ਕਲਰ ਦਾ ਇਹਦਾ ਬੇਸ ਹੈ ਜੀ, ਫਲਾਵਰ ਪ੍ਰਿੰਟ ਹੈ ਉੱਤੇ, ਬਿਲਕੁਲ ਪਿਓਰ ਕਾਟਨ ਇਹਦਾ ਸਟੱਫ ਰਹਿਣ ਵਾਲਾ ਹੈ ਜੀ। ਦੇਖੋ, ਪਿਓਰ ਕਾਟਨ, ਸੌ ਪਰਸੈਂਟ ਕਾਟਨ ਦਾ ਸਟੱਫ ਹੈ ਜੀ ਇਹਦਾ। ਇਹ ਸੂਟ ਉਹ ਨੇ ਜੀ ਜਿਹੜੇ ਮਾਰਕੀਟ ਦੇ ਵਿੱਚ ਸਾਢੇ ਛੇ ਸੌ, ਸੱਤ ਸੌ ਦੇ ਪ੍ਰਾਈਸ ਦੇ ਹੁੰਦੇ ਨੇ ਜੀ। ਆਪਾਂ ਇਹਨੂੰ ਲਾਇਆ ਜੀ ਸੌ ਰੁਪਿਆ ਮੀਟਰ, ਠੀਕ ਹੈ ਜੀ। ਇਹ ਆਪਾਂ ਮਤਲਬ ਪੂਰੇ ਪੰਜ ਪੰਜ ਮੀਟਰ ਦੇ ਹਿਸਾਬ ਨਾਲ ਇਹ ਕੱਢ ਲਏ ਨੇ ਜੀ। ਜਿੱਦਾਂ ਇਹ ਵੱਡਾ ਪੀਸ ਹੈ ਜੀ ਚਾਰ ਮੀਟਰ ਦਾ, ਚਾਰ ਮੀਟਰ ਦਾ ਇਹ ਵੱਡਾ ਪੀਸ ਹੈ ਜੀ। ਨਾਲ ਆਪਾਂ ਇਹਦਾ ਤੁਹਾਨੂੰ ਪੀਸ ਦੇਵਾਂਗੇ ਮੀਟਰ ਦਾ ਪੀਸ ਇਹ ਦੇਖ ਕੇ ਜੀ, ਨਾਲ ਇਹ ਪੰਜ ਮੀਟਰ ਹੋ ਜਾਏਗਾ ਜੀ ਪੂਰਾ। ਨਾਲ ਇੱਕ ਮੀਟਰ ਦਾ ਪੀਸ ਅਲੱਗ ਹੈ ਜੀ। ਇਹ ਪੰਜ ਮੀਟਰ ਪੂਰਾ ਆਪਾਂ ਕੀਤਾ ਤੁਹਾਡੇ ਲਈ। ਪੰਜ ਮੀਟਰ ਦਾ ਇਹ ਸੂਟ ਹੈ ਜੀ, ਪੰਜ ਸੌ ਰੁਪਿਆ ਇਹਦਾ ਰੇਟ ਰਹਿਣ ਵਾਲਾ ਹੈ ਜੀ। ਸੌ ਰੁਪਏ ਮੀਟਰ ਹੈ ਜੀ ਇਹ, ਪੰਜ ਪੰਜ ਮੀਟਰ ਦਾ ਸੂਟ ਹੈ ਜੀ, ਪੰਜ ਸੌ ਰੁਪਿਆ ਇਹਦਾ ਰੇਟ ਹੈ। ਜਿਵੇਂ ਇਹਦੇ ਵਿੱਚ ਇੱਕ ਕਲਰ ਹੈਗਾ ਜੀ ਪੀਚ, ਪੀਚ ਇਹਦੇ ਵਿੱਚ ਕਲਰ ਹੈ ਜੀ। ਇਹ ਆਪਣੇ ਕੋਲੇ ਜਿਵੇਂ ਇਹ ਕਲਰ ਨੇ ਜੀ, ਇਹ ਕਈ ਕਈ ਸੂਟ ਮਿਲ ਜਾਣਗੇ ਇੱਕ ਨਾਲ ਦੇ। ਪਿਓਰ ਕਾਟਨ ਇਹਦਾ ਸਟੱਫ ਰਹਿਣ ਵਾਲਾ ਜੀ। ਸਟੱਫ ਹੈਗਾ ਬੜਾ ਸੋਹਣਾ, ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ, ਗਰਮੀ ਦੇ ਵਿੱਚ ਪਾਉਣ ਲਈ ਬਹੁਤ ਸੋਹਣਾ ਸਟੱਫ ਰਹਿਣ ਵਾਲਾ। ਤੇ ਇਹਨਾਂ ਦੇ ਵਿੱਚ ਇੱਕ ਹੋਰ ਹੈ ਜੀ, ਚਾਹੇ ਇਹ ਪੀਸ ਤਿੰਨ ਮੀਟਰ ਦਾ ਵੀ ਨਿਕਲੇ, ਸਾਢੇ ਪੰਜ ਮੀਟਰ ਤੁਹਾਡੇ ਕੋਲ ਕੱਪੜਾ ਚੱਲ ਜਾਵੇ, ਤਾਂ ਵੀ ਮੈਂ ਇਹਦਾ ਰੇਟ ਪੰਜ ਮੀਟਰ ਹੀ ਲਾਉਣਾ। ਮਤਲਬ ਤੁਹਾਨੂੰ ਪੈਸੇ ਪੰਜ ਮੀਟਰ ਦੇ ਹੀ ਦੇਣੇ ਪੈਣਗੇ, ਠੀਕ ਹੈ। ਪੰਜ ਮੀਟਰ ਦੇ ਹੀ ਲਵਾਂਗੇ ਜੀ ਪੈਸੇ ਆਪਾਂ, ਚਾਹੇ ਕੱਪੜਾ ਸਾਢੇ ਪੰਜ ਮੀਟਰ ਹੋਵੇ, ਚਾਹੇ ਤੁਹਾਨੂੰ ਜਿੰਨਾ ਮਰਜ਼ੀ ਹੋਵੇ। ਜਿਵੇਂ ਕਿ ਇਹ ਪੀਸ ਲਗਾ ਲਓ, ਇਹ ਤਿੰਨ ਮੀਟਰ ਦਾ ਪੀਸ ਹੈ ਜੀ, ਨੀਚੇ ਵਾਲਾ ਢਾਈ ਮੀਟਰ ਦਾ ਪੀਸ ਹੈ, ਸਾਢੇ ਪੰਜ ਮੀਟਰ ਹੋ ਗਿਆ। ਪਰ ਮੈਂ ਤੁਹਾਨੂੰ ਪੰਜ ਮੀਟਰ ਦੇ ਰੇਟ ਦੇ ਹਿਸਾਬ ਨਾਲ ਹੀ ਇਹਦੇ ਰੇਟ ਲਗਾਉਂਗੀ ਜੀ। ਪੰਜ ਸੌ ਦਾ ਹੀ ਸੂਟ ਤੁਹਾਨੂੰ ਇਹ ਪਏਗਾ, ਅੱਧਾ ਮੀਟਰ ਤੁਹਾਨੂੰ ਇਹਦੇ ਵਿੱਚ ਐਕਸਟਰਾ ਕੱਪੜਾ ਮਿਲੇਗਾ। ਇਹਦੇ ਵਿੱਚ ਪੀਚ ਕਲਰ ਆ ਗਿਆ ਜੀ, ਪਿੰਕ ਆ ਗਿਆ, ਇੱਕ ਲੈਮਨ ਆਊਗਾ, ਇੱਕ ਆਊਗਾ ਜੀ ਫਰੋਜੀ। ਚਾਰ ਇਹਦੇ ਵਿੱਚ ਰੰਗ ਆਣਗੇ। ਰੰਗ ਸਾਰੇ ਇੱਕ ਤੋਂ ਇੱਕ ਚੜ੍ਹਦੇ ਨੇ। ਪ੍ਰਿੰਟ ਐਡਾ ਕੁ ਸੋਹਣਾ, ਮਤਲਬ ਜੋ ਮਰਜ਼ੀ ਪਾ ਲਓ ਜੀ, ਪ੍ਰਿੰਟ ਪ੍ਰਿੰਟ ਬੜਾ ਸੋਹਣਾ ਪ੍ਰਿੰਟ ਹੈ। ਪਿਓਰ ਕਾਟਨ ਸਟੱਫ ਰਹਿਣ ਵਾਲਾ। ਨੇੜੇ ਤੋਂ ਮੈਂ ਤੁਹਾਨੂੰ ਦਿਖਾ ਦਿੰਨੀ ਆ। ਪਿਓਰ ਕਾਟਨ ਇਹਦਾ ਸਟੱਫ ਹੈ ਜੀ। ਪੀਚ, ਪਿੰਕ, ਦੋ ਸ਼ੇਡ ਇਹਦੇ ਹੋ ਗਏ ਨੇ ਜੀ। ਤੀਸਰਾ ਸ਼ੇਡ ਹੈ ਜੀ ਇਹਦਾ light sky blue, light sky blue ਜਿਹਾ ਕਲਰ ਹੈ ਜੀ ਇਹ ਕਲਰ। ਇਹ ਵੀ ਬਹੁਤ ਸੋਹਣਾ ਰੰਗ ਹੈ ਜੀ ਗਰਮੀ ਦੇ ਵਿੱਚ ਪਾਉਣ ਲਈ। ਜਿੱਦਾਂ ਕਿ ਇਹ ਚਾਰ ਮੀਟਰ ਦਾ ਇਹ ਵਾਲਾ ਪੀਸ ਹੈ ਜੀ, ਨਾਲ ਇਹਦੇ ਨਾਲ ਮੀਟਰ ਦਾ ਆਪਾਂ ਪੀਸ ਲਗਾਇਆ ਅਲੱਗ ਤੋਂ। ਪੰਜ ਮੀਟਰ ਇਹ ਆਪਾਂ ਕੀਤਾ। ਤੁਸੀਂ ਚਾਰ ਦਾ ਪੂਰਾ ਵੀ ਲੈ ਸਕਦੇ ਹੋ, ਮੀਟਰ ਦਾ ਨਾਲ ਲੈਣਾ ਅਲੱਗ ਨਾਲ ਲੈ ਸਕਦੇ ਹੋ ਅਲੱਗ, ਠੀਕ ਹੈ ਜੀ। ਇਹ ਮੀਟਰ ਤੋਂ ਵੀ ਡੇਢ ਮੀਟਰ ਦਾ ਹੀ ਹੋਏਗਾ, ਮੀਟਰ ਦਾ ਪੂਰਾ ਨਹੀਂ, ਇਹ ਮੀਟਰ ਤੋਂ ਵੱਧ ਹੈ, ਡੇਢ ਮੀਟਰ ਦਾ ਹੋਏਗਾ। ਹੁਣ ਜੇ ਇਹ ਅੱਧਾ ਮੀਟਰ ਵੱਧ ਵੀ ਹੈ ਤਾਂ ਮੈਂ ਤੁਹਾਡੇ ਤੋਂ ਮੀਟਰ ਦੇ ਹੀ ਪੈਸੇ ਲਵਾਂਗੀ। ਤੇ ਆਪਣੇ ਕੋਲੇ ਲੇਸੀਜ਼ ਵੀ ਸਾਰੇ ਤਰ੍ਹਾਂ ਦੀ ਅਵੇਲੇਬਲ, ਅਗਰ ਤੁਸੀਂ ਇਹਨਾਂ ਨਾਲ ਲੇਸੀਜ਼ ਵੀ ਲਗਵਾਉਣੀਆਂ ਨੇ, ਆਪਣੇ ਕੋਲੇ ਸਾਰੇ ਤਰ੍ਹਾਂ ਦੀ ਲੇਸੀਜ਼ ਅਵੇਲੇਬਲ ਨੇ। ਤੇ ਆਪਣੇ ਕੋਲੇ ਸਾਰੀਆਂ ਜਿਵੇਂ ਸਕਿਨ ਗ੍ਰੀਨ, ਸਾਰੇ ਤਰ੍ਹਾਂ ਦੀ ਲੇਸਿਸ ਨੇ। ਮੈਂ ਤੁਹਾਨੂੰ ਐਂਡ ਤੇ ਇਹਨਾਂ ਨਾਲ ਲੇਸਾਂ ਵੀ ਮਿਲਾ ਕੇ ਦਿਖਾਉਂਗੀ, ਜਿੱਦਾਂ ਲੇਸਿਸ ਨੇਗੀਆਂ ਆਪਣੀਆਂ।
ਜਿੱਦਾਂ ਆਪਣੀਆਂ ਲੇਸਿਸ ਨੇ, ਜਿਵੇਂ ਕਿ ਤੁਸੀਂ ਸਾਡੇ ਤੋਂ ਸੂਟ ਵੀ ਲੈ ਸਕਦੇ ਹੋ, ਨਾਲ ਲੈਸ ਲਗਾ ਕੇ ਵਧੀਆ ਪ੍ਰੋਪਰ ਲੈਸ ਵੀ ਲੈ ਸਕਦੇ ਹੋ। ਪੰਜ ਸੌ ਰੁਪਏ ਦਾ ਇਹ ਸੂਟ ਰਹਿਣ ਵਾਲਾ ਜੀ। ਨੈਕਸਟ ਜਿਹੜਾ ਇਹਦਾ ਰੰਗ ਹੈ ਜੀ ਆਪਣੇ ਕੋਲੇ ਹੈਗਾ ਲੈਮਨ। ਲੈਮਨ ਕਲਰ ਦਾ ਇਹ ਸੂਟ ਹੈ ਜੀ। ਲੈਮਨ ਕਲਰ ਦੇ ਸੂਟ ਦੇ ਉੱਤੇ ਢਾਈ ਮੀਟਰ ਦਾ ਇਹ ਪੀਸ ਹੈ ਜੀ। ਇੱਕ ਪੀਸ ਇਹਦਾ ਢਾਈ ਮੀਟਰ ਦਾ। ਦੂਸਰਾ ਆਪਾਂ ਪੀਸ ਚੈੱਕ ਕਰਦੇ ਹਾਂ ਵੀ ਢਾਈ ਦਾ ਹੈ ਕਿ ਸਾਢੇ ਤਿੰਨ ਦਾ, ਪਰ ਮੈਂ ਰੇਟ ਤੁਹਾਨੂੰ ਉਹੀ ਲਗਾਉਣਾ ਹੈ ਜੀ ਪੰਜ ਮੀਟਰ ਦੇ ਹਿਸਾਬ ਨਾਲ। ਏਕੇ ਦੀ ਸਟੱਫ ਹੈ ਜੀ ਇਹ, ਏਕੇ ਦਾ ਸੁਪਰਬ ਕਲੈਕਸ਼ਨ ਹੈ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਹੈ ਜੀ। ਢਾਈ ਮੀਟਰ ਦਾ ਹੀ ਇਹ ਪੀਸ ਹੈ। ਇਹਦੇ ਵਿੱਚ ਜਿਵੇਂ ਕਿ ਆਹ ਹੈ ਜੀ, ਇਹ ਛੱਡ ਕੇ ਮਿਣਿਆ ਹੋਇਆ ਮੈਨੇ, ਇੱਥੋਂ ਇੱਥੋਂ ਨਾਪਿਆ ਹੋਇਆ ਇਹ। ਇਹ ਪੂਰਾ ਪੰਜ ਮੀਟਰ ਦੇ ਦੋ ਪੀਸ ਨੇ ਜੀ, ਇਹ ਢਾਈ ਢਾਈ ਮੀਟਰ ਦੇ ਦੋ ਪੀਸ ਨੇ। ਸੂਟ ਬਣ ਕੇ ਵਧੀਆ ਰੈਡੀ ਹੋਊਗਾ। ਇੱਕ ਪੀਸ ਲੈ ਲਓ ਢਾਈ ਮੀਟਰ ਦੀ ਇਕੱਲੀ ਸ਼ਰਟ ਬਣਾ ਲਓ, ਦੋ ਪੀਸ ਲੈ ਲਓ ਪੂਰਾ ਸੂਟ ਬਣਾ ਲਓ। ਠੀਕ ਹੈ ਜੀ। ਆਪਣੇ ਕੋਲੇ ਦੋ ਦੋ ਪੀਸ ਇਹਨਾਂ ਦੇ ਕਈ ਕਈ ਸੂਟ ਮਿਲ ਜਾਣਗੇ। ਇਹਦੇ ਵਿੱਚ ਹੋ ਗਏ ਜੀ ਤੁਹਾਡੇ ਕੋਲ ਆਪਣੇ ਕੋਲੇ ਚਾਰ ਕਲਰ। ਪਿੰਕ ਹੋ ਗਿਆ, ਪੀਚ ਹੋ ਗਿਆ, ਲਾਈਟ ਸਕਾਈ ਬਲੂ ਔਰ ਹੋ ਗਿਆ ਜੀ ਆਪਣੇ ਕੋਲੇ ਲੈਮਨ। ਲੈਮਨ ਬੜਾ ਸੋਹਣਾ ਰੰਗ ਹੈ, ਖਿੜਮਾ ਜਿਹਾ ਰੰਗ ਨਹੀਂ ਹੈ, ਬੜਾ ਸੋਹਣਾ ਰੰਗ ਹੈ ਜੀ, ਬਹੁਤ ਪਿਆਰਾ ਕਲਰ ਹੈ। ਇਹਦੇ ਵਿੱਚ ਆਪਣੇ ਕੋਲੇ ਕਈ ਕਈ ਸੂਟ ਮਿਲ ਜਾਣਗੇ। ਤੁਸੀਂ, ਮੈਂ ਸਿਰਫ ਤੁਹਾਨੂੰ ਸੈਂਪਲ ਦਿਖਾਇਆ, ਤੁਸੀਂ ਲੈ ਸਕਦੇ ਹੋ। ਨੈਕਸਟ ਜਿਹੜਾ ਆਪਣੇ ਕੋਲੇ ਡਿਜ਼ਾਈਨ ਰਹੇਗਾ ਜੀ, ਜਿੱਦਾਂ ਸਟੋਨ ਜੇ ਹੁੰਦੇ ਆ ਜੀ, ਲੀਫ ਜੇ, ਬਹੁਤ ਸੋਹਣਾ ਸੋਹਣਾ ਜਿਹੜਾ ਪ੍ਰਿੰਟ ਹੈ ਜੀ। ਤੇ ਕਲਰ ਹੈਗਾ ਇਹਦਾ ਇਹ ਲੈਮਨ ਹੈ ਜੀ, ਸਟਾਫ ਉਹੀ ਹੈ ਜੀ। ਇਹ ਪੂਰਾ ਹੈਗਾ ਚਾਰ ਮੀਟਰ ਇੱਕ ਹੈ ਜੀ, ਡੇਢ ਮੀਟਰ ਦਾ ਨਾਲ ਪੀਸ ਹੈ ਜੀ, ਸਾਢੇ ਪੰਜ ਮੀਟਰ ਹੋ ਗਿਆ। ਪਰ ਸੌ ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਪੰਜ ਮੀਟਰ ਦਾ ਹੀ ਲੱਗੂਗਾ। ਪੰਜ ਮੀਟਰ ਦੇ ਹਿਸਾਬ ਨਾਲ ਇਹ ਲੱਗੂਗਾ ਤੁਹਾਨੂੰ ਪੰਜ ਸੌ ਰੁਪਏ ਦਾ ਸੂਟ। ਠੀਕ ਹੈ ਜੀ। ਇਹਦੇ ਵਿੱਚ ਇਹ ਸੀਗਾ ਸੈਕਿੰਡ ਡਿਜ਼ਾਈਨ। ਇਹਦਾ ਸੇਮ ਕਲਰ ਆਇਆ ਜੀ ਅੱਗੇ ਆਪਣੇ ਕੋਲੇ ਸਕਾਈ ਬਲੂ। ਸਕਾਈ ਬਲੂ ਦੇ ਵਿੱਚ ਆਪਣੇ ਕੋਲੇ ਦੋ ਪੀਸ ਨੇ, ਇਹ ਵੀ ਦੋ ਪੀਸ ਨੇ ਜੀ ਜਿਹੜੇ ਸਾਰਿਆਂ ਦੀ ਮਿਣਤੀ ਵੱਧ ਹੀ ਕੀਤੀ ਹੋਈ ਹੈ ਜੀ। ਇਹ ਜੇ ਮੰਨ ਲਓ ਪੀਸ ਆਪਣਾ ਤਿੰਨ ਮੀਟਰ ਦਾ ਵੀ, ਤਾਂ ਵੀ ਮੈਂ ਤੁਹਾਨੂੰ ਢਾਈ ਦਾ ਲਾ ਕੇ ਦੇਵਾਂਗੀ ਵੀ ਢਾਈ ਮੀਟਰ ਦਾ ਪੀਸ ਹੈ। ਰੇਟ ਤੁਹਾਨੂੰ ਢਾਈ ਮੀਟਰ ਦਾ ਹੀ ਲੱਗੂਗਾ। ਜਿਹੜਾ ਜਿੰਨਾ ਕੁ ਪੀਸ ਵੱਧ ਹੋਊਗਾ ਮੈਂ ਉਹਦਾ ਤੁਹਾਡੇ ਤੋਂ ਕੋਈ ਐਕਸਟਰਾ ਚਾਰਜਿਸ ਨਹੀਂ ਲਵਾਂਗੀ। ਅੱਧਾ ਮੀਟਰ ਕੱਪੜਾ ਤੁਹਾਡੇ ਕੋਲੇ ਬਚੂਗਾ ਜੀ। ਜਿਵੇਂ ਹੁਣ ਆਹ ਨਿਚਲਾ ਪੀਸ ਹੈ ਜੀ ਸਾਢੇ ਤਿੰਨ ਮੀਟਰ ਦਾ ਅਤੇ ਆਹ ਵਾਲਾ ਪੀਸ ਹੈ ਜੀ ਢਾਈ ਮੀਟਰ ਦਾ। ਠੀਕ ਹੈ, ਇਹਦੇ ਵਿੱਚ ਮੀਟਰ ਵਧੂਗਾ ਜੀ, ਇੱਕ ਇੱਕ ਮੀਟਰ ਕੱਪੜਾ ਇਹਦੇ ਵਿੱਚ ਪਲੱਸ ਹੈ ਜੀ। ਤੁਸੀਂ ਮੀਟਰ ਪਲੱਸ ਲੈ ਵੀ ਸਕਦੇ ਹੋ ਜਾਂ ਫਿਰ ਮੈਂ ਮਤਲਬ ਕਿ ਸਾਢੇ ਤਿੰਨ ਮੀਟਰ ਹੋ ਗਿਆ ਨਾ, ਜਿਹਦੇ ਵਿੱਚ ਅੱਧਾ ਮੀਟਰ ਪਲੱਸ ਹੁੰਦਾ। ਚਲੋ ਇਹ ਵੀ ਮੈਂ ਤੁਹਾਨੂੰ ਪੰਜ ਸੌ ਰੁਪਏ ਦਾ ਹੀ ਮਤਲਬ ਦਿੰਨੀ ਆ ਸੂਟ। ਜੇ ਤੁਹਾਨੂੰ ਇਹ ਵੀ ਸੂਟ ਪਸੰਦ ਹੈ ਜੀ, ਤੁਸੀਂ ਪੰਜ ਸੌ ਰੁਪਏ ਦਾ ਲੈ ਲਿਓ, ਮੇਰੇ ਤੋਂ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਠੀਕ ਹੈ ਜੀ। ਇਹਦਾ ਵੀ ਰੇਟ ਆਪਾਂ ਪੰਜ ਸੌ ਹੀ ਕੱਢਦੇ ਹਾਂ। ਚਲੋ ਸਾਢੇ ਤਿੰਨ ਮੀਟਰ, ਛੇ ਮੀਟਰ ਕੱਪੜਾ ਆਊਗਾ ਜੀ ਇਹ ਤੁਹਾਡੇ ਕੋਲ ਪੰਜ ਸੌ ਰੁਪਏ ਦੇ ਵਿੱਚ। ਆਪਾਂ ਮਤਲਬ ਉਹ 'ਤੇ ਦੇ ਰਹੇ ਹਾਂ ਜੀ, ਆਪਾਂ ਸਾਰੇ ਡਿਸਕਾਊਂਟ 'ਤੇ ਨੇ ਜੀ। ਇਹ ਛੇ ਮੀਟਰ ਸੂਟ ਕੱਪੜਾ, ਛੇ ਮੀਟਰ ਕੱਪੜਾ ਪੰਜ ਸੌ ਰੁਪਏ ਦੇ ਵਿੱਚ, ਉਹ ਵੀ ਏ ਕੇ ਬ੍ਰਾਂਡ ਦਾ, ਮਾਇਨੇ ਰੱਖਦਾ ਜੀ, ਕੋਈ ਨਹੀਂ ਦਿੰਦਾ। ਨੈਕਸਟ ਜਿਹੜਾ ਆਪਾਂ ਪੀਸ ਹੈ ਜੀ, ਦੇਖੋ ਸਾਢੇ ਤਿੰਨ ਮੀਟਰ ਦਾ ਆਹ ਵਾਲਾ ਪੀਸ ਹੈ, ਕਲਰ ਹੈਗਾ ਇਹਦਾ ਪੈਰਟ, ਨਾਲ ਹੈਗਾ ਜੀ ਇਹਦੇ ਆਹ ਵਾਲਾ ਪੀਸ। ਇਹ ਪੀਸ ਦੀ ਲੈਂਥ ਹੈਗੀ ਹੈ ਡੇਢ ਮੀਟਰ ਦਾ ਇਹ ਵਾਲਾ ਪੀਸ ਹੈ ਜੀ, ਪੂਰਾ ਪੰਜ ਮੀਟਰ ਹੋ ਗਿਆ। ਪੰਜ ਮੀਟਰ ਦਾ ਇਹਦਾ ਰੇਟ ਲੱਗੂਗਾ ਜੀ ਪੰਜ ਸੌ ਰੁਪਏ। ਠੀਕ ਹੈ ਜੀ, ਤੁਸੀਂ ਇਹ ਵੀ ਲੈ ਸਕਦੇ ਹੋ। ਕਲਰ ਹੈਗਾ ਬਿਲਕੁਲ ਸੋਹਣਾ। ਤਿੰਨ ਇਹਦੇ ਵਿੱਚ ਆਪਣੇ ਕੋਲੇ ਤਿੰਨ ਸ਼ੇਡ ਆ ਗਏ ਜੀ ਇੱਕ ਡਿਜ਼ਾਈਨ ਦੇ ਵਿੱਚ। ਆਪਣੇ ਕੋਲੇ ਆ ਗਿਆ ਲੈਮਨ ਆ ਗਿਆ, ਪੈਰਟ ਆ ਗਿਆ ਜੀ ਤੇ ਸਕਾਈ ਬਲੂ ਆ ਗਿਆ। ਇਹਦੇ ਵਿੱਚ ਆਪਣੇ ਕੋਲ ਡਬਲ ਡਬਲ ਸੂਟ ਵੀ ਹੈ, ਤੁਸੀਂ ਲੈ ਸਕਦੇ ਹੋ। ਨੈਕਸਟ ਜਿਹੜਾ ਆ ਗਿਆ ਜੀ ਪ੍ਰਿੰਟ, ਇਹ ਥੋੜ੍ਹਾ ਜਿਹਾ ਮਤਲਬ ਗ੍ਰੇ ਜਿਹੀ ਸ਼ੇਡ ਦੇ ਵਿੱਚ ਆਉਂਦਾ ਤੇ ਜਿਵੇਂ ਇਹ ਹੈਗਾ ਜੀ, ਦੋਨੇ ਮਿਲਾ ਕੇ ਪੰਜ ਮੀਟਰ ਇਹ ਹੁੰਦਾ। ਤੁਸੀਂ ਪੰਜ ਮੀਟਰ ਲੈ ਲਓ, ਢਾਈ ਮੀਟਰ ਦੀ ਸ਼ਰਟ ਲੈ ਲਓ, ਬਣ ਜੂਗਾ, ਕੋਈ ਗੱਲ ਨਹੀਂ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ। ਨੈਕਸਟ ਇਹਦਾ ਕਲਰ ਦਿਖਾਈ ਬੇਟਾ। ਨੈਕਸਟ ਕਲਰ ਹੈਗਾ ਇਹਦਾ ਪਿੰਕ। ਪਿੰਕ ਕਲਰ ਲੈ ਲਓ ਜੀ, ਬੜਾ ਸੋਹਣਾ ਇਹਦੇ ਵਿੱਚ ਰੰਗ ਹੈ। ਰੇਟ ਉਹੀ ਰਹੇਗਾ ਸੌ ਰੁਪਏ ਮੀਟਰ, ਪੰਜ ਮੀਟਰ ਪੰਜ ਸੌ ਰੁਪਏ ਦਾ, ਢਾਈ ਮੀਟਰ ਢਾਈ ਸੌ ਰੁਪਏ ਦਾ, ਤਿੰਨ ਮੀਟਰ ਤਿੰਨ ਸੌ ਰੁਪਏ ਦਾ। ਠੀਕ ਹੈ, ਉਹ ਵਾਲਾ ਇਹਦਾ ਪ੍ਰਾਈਸ ਰਹਿਣ ਵਾਲਾ। ਦੇਖੋ ਇਹਦਾ ਜਿਹੜਾ ਡਿਜ਼ਾਈਨ ਦੇਖੋ ਜੀ, ਇਹਦੇ ਵਿੱਚ ਆਪਣੇ ਕੋਲੇ ਸੇਮ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ। ਇੱਕ ਆ ਗਿਆ ਜੀ ਗ੍ਰੇ, ਇੱਕ ਆ ਗਿਆ ਆਪਣੇ ਕੋਲੇ ਪਿੰਕ, ਇੱਕ ਆ ਗਿਆ ਜੀ ਆਪਣੇ ਕੋਲੇ ਫਰੋਜੀ। ਫਰੋਜੀ ਨਹੀਂ ਕਹਿ ਸਕਦੇ, ਸਕਾਈ ਬਲੂ ਜਿਹਾ ਵੀ ਕਹਿ ਸਕਦੇ ਆ ਜੀ, ਵਿੱਚ ਫਲਾਵਰ ਬਣੇ ਹੋਏ ਨੇ। ਇੱਕ ਪ੍ਰੋਪਰ ਗ੍ਰੇ ਹੈ ਜੀ, ਇੱਕ ਸਕਾਈ ਬਲੂ ਹੈ, ਇੱਕ ਪਿੰਕ ਹੈ। ਆਪਣੇ ਕੋਲੇ ਅੱਜ ਦੇ ਜਿਹੜੇ ਸੂਟ ਮੈਂ ਤੁਹਾਨੂੰ ਦਿਖਾਏ ਨੇ ਜੀ, ਇਹ ਵਾਲੇ ਨੇ। ਇਹਨਾਂ ਨਾਲ ਆਪਾਂ ਤੁਹਾਨੂੰ ਹੁਣ ਲੈਸਾਂ ਮੈਚ ਕਰਕੇ ਦੇਵਾਂਗੇ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਲੈਸ ਪਸੰਦ ਹੈ ਜੀ, ਤੁਸੀਂ ਲੈਸ ਸਾਡੇ ਤੋਂ ਲੈ ਸਕਦੇ ਹੋ। ਔਰ ਲੈਸ ਦੀ ਜਿਹੜੀ ਕੀਮਤ ਰੱਖੀ ਆਪਾਂ ਮਾਰਕੀਟ ਨਾਲੋਂ ਬਹੁਤ ਘੱਟ ਲੈ ਲੈਸ ਦੀ ਕੀਮਤ ਰੱਖੀ ਹੈ ਜੀ ਆਪਾਂ ਓਨਲੀ ਦਸ ਰੁਪਏ ਮੀਟਰ। ਜਿਹੜੀ ਬਾਜ਼ਾਰ 'ਚ ਤੁਸੀਂ ਪੰਦਰਾਂ ਰੁਪਏ ਲੈਂਦੇ ਹੋ, ਆਪਾਂ ਲਾਵਾਂਗੇ ਤੁਹਾਨੂੰ ਦਸ ਰੁਪਏ ਮੀਟਰ। ਤੁਸੀਂ ਇੱਕ ਮੀਟਰ ਲੈ ਲਓ ਭਲਾ ਮੇਰੇ ਤੋਂ, ਦਸ ਮੀਟਰ ਲੈ ਲਓ, ਤੁਹਾਨੂੰ ਇਹ ਦਸ ਦਸ ਰੁਪਏ ਮੀਟਰ ਹੀ ਲੈਸ ਲੱਗੂਗੀ। ਜਿਵੇਂ ਮੈਂ ਤੁਹਾਨੂੰ ਇਹਦੇ ਕਲਰ ਮੈਚ ਕਰਕੇ ਦਿਖਾਉਂਦੀ ਹਾਂ ਜੀ, ਤਾਂ ਡਾਰਕ ਕਲਰ, ਡਾਰਕ ਗ੍ਰੀਨ ਦੇਖੋ ਜੀ। ਜਿਵੇਂ ਹੁਣ ਪਿੰਕ ਸੂਟ ਨਾਲ ਹੈ, ਤੁਸੀਂ ਗ੍ਰੇ ਲਗਾ ਆਹ ਗ੍ਰੀਨ ਲਗਾ ਸਕਦੇ ਹੋ ਜੀ, ਹੈ ਨਾ? ਲੀਫ ਕਲਰ ਹੈ ਇਹਦਾ ਜਿਹੜਾ, ਉਹ ਵਾਲਾ ਗ੍ਰੀਨ ਲਗਾ ਸਕਦੇ ਹੋ। ਅਗਰ ਸਕਿਨ ਲਗਾਉਣਾ ਤੁਸੀਂ ਨਾਲ ਸਕਿਨ ਵੀ ਲਗਾ ਸਕਦੇ ਹੋ। ਪਿੰਕ ਲਗਾਉਣਾ, ਆਪਣੇ ਕੋਲੇ ਪਿੰਕ ਕਲਰ ਵੀ ਹੈ, ਪਿੰਕ ਵੀ ਲਗਾ ਸਕਦੇ ਹੋ। ਇਹਨਾਂ ਸਾਰਿਆਂ ਨਾਲ ਇਹ ਦੇਖੋ ਸੇਮ ਕਲਰ ਵੀ ਚੱਲ ਜਾਣਗੇ। ਜਿਵੇਂ ਇਹਦੇ ਨਾਲ ਵੀ ਗ੍ਰੀਨ ਤੇ ਸਕਿਨ ਦੋਨੇ ਚੱਲਣਗੇ, ਹੈ ਨਾ? ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਲਗਾ ਸਕਦੇ ਹੋ। ਜਿਵੇਂ ਇਹਦੇ ਨਾਲ, ਹੈ ਨਾ, ਪਿੰਕ ਲਗਾਉਣਾ ਹੋਵੇ ਸਾਈਡ 'ਤੇ, ਜਾਂ ਸਕਾਈ ਬਲੂ ਦੇ ਨਾਲ ਵੀ, ਹੈ ਨਾ, ਪਿੰਕ ਲਗਾਉਣਾ ਹੋਵੇ, ਪਿੰਕ ਚੱਲ ਜੂਗਾ, ਕੋਈ ਉਹ ਨਹੀਂ ਗਾ। ਬਹੁਤ ਸੋਹਣਾ ਕਲਰ ਲੱਗ ਰਿਹਾ ਲੱਗਿਆ ਹੋਇਆ ਵੀ। ਅਤੇ ਜਿਵੇਂ ਇਹ ਸੂਟ ਨੇ ਜੀ, ਇਹਨਾਂ ਨਾਲ ਵੀ ਪਿੰਕ ਲਗਾਉਣਾ ਹੋਵੇ, ਨਾਲ ਵਧੀਆ ਮੈਚ ਕਰ ਰਿਹਾ। ਦੇਖੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਕਿੰਨਾ ਸੋਹਣਾ ਮਤਲਬ ਨਾਲ ਲੇਸ ਉਹ ਹੋਏਗੀ, ਮੈਚ ਕੀ ਕਰੇਗੀ। ਜਿਵੇਂ ਦੇਖੋ ਜੀ, ਇਹਦੇ ਨਾਲ ਲੈਸ ਲਗਾਉਣੀ ਹੋਵੇ ਨਾ, ਬੜੀ ਸੋਹਣੀ ਲੈਸ ਮੈਚ ਕਰ ਜਾਂਦੀ ਹੈ ਇੱਦਾਂ। ਸੋਹਣੇ ਲੱਗਦੇ ਨੇ ਕਲਰ ਇਹ ਲੱਗੇ ਵੇ। ਤੁਸੀਂ ਹੋਰ ਵੀ ਇੱਦੋਂ ਡਾਰਕ ਕਲਰ ਵੀ ਨੇ ਆਪਣੇ ਕੋਲੇ, ਅਗਰ ਤੁਸੀਂ ਡਾਰਕ ਲਗਾਉਣਾ ਚਾਹੁੰਦੇ ਹੋ ਇੱਦੋਂ, ਜਿਵੇਂ ਡਾਰਕ ਮਹਿਰੂਨ ਪਿਆ, ਅਗਰ ਕਿਸੇ ਨੇ ਡਾਰਕ ਦੁਪੱਟੇ ਨਾਲ ਕੰਬੀਨੇਸ਼ਨ ਕਰਨਾ ਹੈ ਨਾ, ਡਾਰਕ ਵੀ ਲਗਾ ਸਕਦੇ ਹੋ। ਆਪਣੇ ਕੋਲੇ ਡਾਰਕ ਵੀ ਹੈ, ਲਾਈਟ ਵੀ ਹੈ, ਸਾਰੇ ਤਰ੍ਹਾਂ ਦੇ ਸ਼ੇਡ ਆਪਣੇ ਕੋਲੇ ਲੇਸਿਸ ਦੇ ਪਏ ਨੇ। ਲੇਸਿਸ ਦਾ ਕਾਫੀ ਸਟਾਕ ਹੈਗਾ ਜਿਹੜਾ ਆਪਣੇ ਕੋਲੇ। ਤੁਸੀਂ ਆਪਣੇ ਕੋਲੇ ਸਾਰੇ ਤਰ੍ਹਾਂ ਦੀਆਂ ਲੈਸਾਂ ਨੇ, ਜਿੱਦਾਂ ਦੀ ਕਹੋਗੇ ਲਾਈਟ ਡਾਰਕ ਆਪਾਂ ਮਿਲਾ ਕੇ ਦੇ ਦਾਂਗੇ ਤੁਹਾਨੂੰ।
ਤੇ ਇਸ ਤੋਂ ਬਾਅਦ ਲਗਾ ਲਓ ਜਿਵੇਂ ਹੁਣ ਇਹ ਵਾਲੇ ਸੂਟ ਨੇ, ਹੈ ਨਾ, ਇਹਦੇ ਉੱਤੇ ਵੀ ਤੁਸੀਂ ਆਹ ਵਾਲੇ ਕਲਰ ਦੀ ਲਗਾ ਸਕਦੇ ਹੋ, ਲੈਸ ਸੋਹਣੀ ਲੱਗੇਗੀ। ਜਿਵੇਂ ਸਾਈਡ 'ਤੇ ਇਹਦੇ ਵਿੱਚ ਇਹ ਵਾਲਾ ਕਲਰ ਹੈਗਾ। ਸਾਰੇ ਸੂਟਾਂ ਦੇ ਆਪਣੇ ਕੋਲੇ ਲੈਸ ਅਵੇਲੇਬਲ ਹੈ ਜੀ। ਜਿਵੇਂ ਹੁਣ ਇਹਦੇ ਨਾਲ ਸਕਿਨ ਆਏਗੀ ਜੀ, ਸਕਿਨ ਵੀ ਆ ਜਾਏਗੀ, ਪਿੰਕ ਵੀ ਆ ਜਾਏਗੀ ਇਹਨਾਂ ਨਾਲ। ਤੇ ਤੁਸੀਂ ਇਹਨਾਂ ਦਾ ਵਿੱਚੋਂ ਲੈਸਾਂ ਵੀ ਸਾਡੇ ਤੋਂ ਲੈ ਸਕਦੇ ਹੋ। ਔਰ ਜਿੰਨੇ ਵੀ ਇਹ ਪੀਸ ਰਹਿਣਗੇ ਜੀ, ਸਾਰੇ ਪੀਸਾਂ ਦਾ ਰੇਟ ਰੱਖਿਆ ਜੀ ਆਪਾਂ ਸੌ ਰੁਪਏ ਮੀਟਰ। ਸਾਰੇ ਪੀਸ ਆਪਾਂ ਪੰਜ ਮੀਟਰ ਦੀ ਕੱਟ ਦੇ ਆਪਾਂ ਬਣਾਏ ਨੇ ਜੀ, ਜਿਹਦਾ ਨਾਲ ਜਿਹੜੇ ਚਾਰ ਮੀਟਰ ਦੇ ਸੀ ਨਾਲ ਉਹਨਾਂ ਨੇ ਆਪਾਂ ਉਹਨਾਂ ਨਾਲ ਇੱਕ ਜਾਂ ਡੇਢ ਮੀਟਰ ਦਾ ਪੀਸ ਲਗਾਇਆ ਜੀ। ਜਿਹੜੇ ਢਾਈ ਮੀਟਰ ਦੇ ਸੀ ਆਪਾਂ ਉਹਨਾਂ ਨਾਲ ਸਾਢੇ ਤਿੰਨ ਦਾ ਵੀ ਲੱਗਿਆ, ਢਾਈ ਦਾ ਵੀ ਪੀਸ ਲੱਗਿਆ। ਪਰ ਐਵਰੇਜ ਮੈਂ ਤੁਹਾਨੂੰ ਸਾਰੇ ਇਹ ਮਤਲਬ ਪੰਜ ਸੌ ਦਾ ਸੂਟ ਦਊਂਗੀ ਜੀ ਸੌ ਰੁਪਏ ਮੀਟਰ ਦੇ ਹਿਸਾਬ ਨਾਲ। ਚਾਹੇ ਉਹ ਤੁਹਾਡੀ ਕਿਸਮਤ ਹੈ, ਤੁਸੀਂ ਪੰਜ ਸਾਢੇ ਪੰਜ ਮੀਟਰ ਵਾਲਾ ਲੈ ਲਓ, ਸਾਢੇ ਛੇ ਵਾਲਾ ਲੈ ਲਓ, ਛੇ ਵਾਲਾ ਲੈ ਲਓ, ਪਰ ਮੈਂ ਤੁਹਾਨੂੰ ਪੰਜ ਮੀਟਰ ਦੇ ਹਿਸਾਬ ਨਾਲ ਹੀ ਇਹਦਾ ਰੇਟ ਲਗਾਉਣਾ। ਪੰਜ ਸੌ ਰੁਪਏ ਮੀਟਰ ਹੈ ਜੀ, ਪਿਓਰ ਕਾਟਨ ਹੈ, ਬਹੁਤ ਸੋਹਣਾ ਇਹਦਾ ਸਟੱਫ ਰਹਿਣ ਵਾਲਾ ਹੈ ਜੀ। ਜਿਹੜਾ ਮਾਰਕੀਟ ਦਾ ਪ੍ਰਾਈਸ ਹੈ, ਇਹਦਾ ਰੇਟ ਰੱਖਿਆ ਹੋਇਆ ਮਾਰਕੀਟ ਦਾ ਇਹਦਾ ਛੇ ਸੌ ਰੁਪਇਆ, ਸਾਢੇ ਛੇ ਸੌ ਰੁਪਏ ਦੇ ਵਿੱਚ ਇਹ ਸੂਟ ਮਿਲਦਾ, ਜਿਹੜਾ ਕਿ ਤੁਹਾਨੂੰ ਹੋਲਸੇਲ, ਸੌਰੀ, ਆਪਣਾ ਸੇਲ ਦੇ ਵਿੱਚ ਮਿਲ ਰਿਹਾ ਜੀ। ਇਹ ਕੱਟ ਪੀਸ ਸੇਲ ਦੇ ਵਿੱਚ ਮਿਲ ਰਿਹਾ ਤੁਹਾਨੂੰ ਇਹ ਸੌ ਰੁਪਏ ਮੀਟਰ ਦੇ ਹਿਸਾਬ ਨਾਲ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਤੁਸੀਂ ਮੈਨੂੰ ਭੇਜ ਕੇ ਜੀ ਮੇਰੇ ਨੀਚੇ ਦਿੱਤੇ WhatsApp number 'ਤੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਮੇਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖੋ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।